ਮੁਸ਼ਕ ਤੇ ਘੱਟ ਕਰਦੇ ਮਜ਼ਦੂਰ ਦੀ ਗੱਲ, ਕਿੱਥੋਂ ਕ੍ਰਾਂਤੀ ਲਿਆਉਣਗੇ ਲੇਖਕ, ਕਰਦੇ ਜੋ ਦਸਤੂਰ ਦੀ ਗੱਲ।
ਠੀਕ ਆ।
ਕਿੱਥੋਂ ਕ੍ਰਾਂਤੀ ਲਿਆਉਣਗੇ ਲੇਖਕ, ਕਰਦੇ ਜੋ ਦਸਤੂਰ ਦੀ ਗੱਲ। ਜਾਤਾਂ ਪਾਤਾਂ ਧਰਮ ਦੇ ਨਾਂ ਤੇ ਵੰਡਤਾ ਸਾਨੂੰ ਲੀਡਰਾਂ ਨੇ। ਜਾਤਾਂ ਪਾਤਾਂ ਧਰਮ ਦੇ ਨਾਂ ਤੇ ਵੰਡਤਾ ਸਾਨੂੰ ਲੀਡਰਾਂ ਨੇ। ਹਿੰਦੂ, ਮੁਸਲਮ, ਸਿੱਖ, ਈਸਾਈ, ਇਨਸਾਨ ਪਰ ਦੂਰ ਦੀ ਗੱਲ। ਹਿੰਦੂ, ਮੁਸਲਮ, ਸਿੱਖ, ਈਸਾਈ, ਇਨਸਾਨ ਪਰ ਦੂਰ ਦੀ ਗੱਲ। ਭਗਤ ਸਰਾਭੇ ਕਿੱਥੋਂ ਬਣਨੇ, ਪੜ੍ਹਦਾ ਨਹੀਂ ਕੋਈ ਗਦਰ ਦੇ ਬਾਰੇ। ਭਗਤ ਸਰਾਭੇ ਕਿੱਥੋਂ ਬਣਨੇ, ਪੜ੍ਹਦਾ ਨਹੀਂ ਕੋਈ ਗਦਰ ਦੇ ਬਾਰੇ। ਪਿਆਰ ਮੁਹੱਬਤ ਬਹੁਤੇ ਪੜ੍ਹਦੇ, ਪੜ੍ਹਦੇ ਨੇ ਬਸ ਹੂਰ ਦੀ ਗੱਲ। ਵਾਹ। ਜਦੋਂ ਜਦੋਂ ਵੀ ਆਈ ਕ੍ਰਾਂਤੀ, ਜ਼ਾਲਮ ਕਾਹਤੋਂ ਭੁੱਲ ਜਾਂਦਾ ਏ? ਜਦੋਂ ਜਦੋਂ ਵੀ ਆਈ ਕ੍ਰਾਂਤੀ, ਜ਼ਾਲਮ ਕਾਹਤੋਂ ਭੁੱਲ ਜਾਂਦਾ ਏ? ਕਿਰਤੀ ਕਾਮਿਆਂ ਰਲ ਕੇ ਕੀਤੀ ਜਦ ਜ਼ਾਲਮ ਦੀ ਘੂਰ ਦੀ ਗੱਲ। ਕਿਰਤੀ ਕਾਮਿਆਂ ਰਲ ਕੇ ਕੀਤੀ ਜਦ ਜ਼ਾਲਮ ਦੀ ਘੂਰ ਦੀ ਗੱਲ। ਸਾਰੇ ਪਸ਼ੂਆਂ ਦੇ ਵਿੱਚ ਹੁੰਦੀ ਇੱਕੋ ਜਿਹੀ ਏ ਜਦ ਜਾਨ। ਸਾਰੇ ਪਸ਼ੂਆਂ ਦੇ ਵਿੱਚ ਹੁੰਦੀ ਇੱਕੋ ਜਿਹੀ ਏ ਜਦ ਜਾਨ। ਪਤਾ ਨਹੀਂ ਕਿਉਂ ਜ਼ਿਆਦਾ ਹੁੰਦੀ ਗਾਂ ਤੇ ਸੂਰ ਦੀ ਗੱਲ।
ਹਾਂ, ਠੀਕ ਆ। ਬਹੁਤ ਵਧੀਆ।
ਸਮਝ ਨਹੀਂ ਆਉਂਦੀ ਕਾਹਤੋਂ ਹੁੰਦੀ ਜ਼ਿਆਦਾ ਗਾਂ ਤੇ ਸੂਰ ਦੀ ਗੱਲ। ਹਾਂ। ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਏ, ਅੰਨਦਾਤਾ ਸਭ ਕਹਿੰਦੀ ਦੁਨੀਆ। ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਏ, ਅੰਨਦਾਤਾ ਸਭ ਕਹਿੰਦੀ ਦੁਨੀਆ। ਕਿਉਂ ਸਾਡੇ ਸੰਵਿਧਾਨ ਦੇ ਵਿੱਚ ਪੱਖ ਉਹਦਾ ਨਾ ਬੂਰ ਦੀ ਗੱਲ? ਕਿਉਂ ਸਾਡੇ ਸੰਵਿਧਾਨ ਦੇ ਵਿੱਚ ਪੱਖ ਉਹਦਾ ਨਾ ਬੂਰ ਦੀ ਗੱਲ? ਹਰ ਬੰਦੇ ਵਿੱਚ ਰੱਬ ਹੈ ਵਸਦਾ, ਹਰ ਬੰਦਾ ਹੈ ਰੱਬ ਸਮਾਨ। ਹਰ ਬੰਦੇ ਵਿੱਚ ਰੱਬ ਹੈ ਵਸਦਾ, ਹਰ ਬੰਦਾ ਹੈ ਰੱਬ ਸਮਾਨ। ਮੈਨੂੰ ਤਾਂ ਬੜੀ ਸਹੀ ਸੀ ਲੱਗੀ, ਕਹੀ ਸੀ ਜੋ ਮਨਸੂਰ ਦੀ ਗੱਲ। ਮੈਨੂੰ ਤਾਂ ਬੜੀ ਸਹੀ ਸੀ ਲੱਗੀ, ਕਹੀ ਸੀ ਜੋ ਮਨਸੂਰ ਦੀ ਗੱਲ। ਸੰਧੂ ਕਦੇ ਵੀ ਭੁੱਲ ਨਹੀਂ ਸਕਦਾ 47 ਨਾ 84 ਨੂੰ। ਸੰਧੂ ਕਦੇ ਵੀ ਭੁੱਲ ਨਹੀਂ ਸਕਦਾ 47 ਨਾ 84 ਨੂੰ। ਕਿੱਦਾਂ ਕੋਈ ਭੁੱਲ ਸਕਦਾ ਏ ਜ਼ਖਮ ਜੋ ਬਣੇ ਨਾਸੂਰ ਦੀ ਗੱਲ? ਕਿੱਦਾਂ ਕੋਈ ਭੁੱਲ ਸਕਦਾ ਏ ਜ਼ਖਮ ਜੋ ਬਣੇ ਨਾਸੂਰ ਦੀ ਗੱਲ?
ਚਲੋ, ਇੱਕ ਮਿੰਟ, ਦੁਬਾਰਾ ਸੁਣਾਇਓ, ਸੂਰ ਤੇ ਜਾਨਵਰਾਂ ਦੀ ਗੱਲ।
ਸਾਰੇ ਪਸ਼ੂਆਂ ਦੇ ਵਿੱਚ ਹੁੰਦੀ ਇੱਕੋ ਜਿਹੀ ਏ ਜਦ ਜਾਨ। ਜੀ। ਸਾਰੇ ਪਸ਼ੂਆਂ ਦੇ ਵਿੱਚ ਹੁੰਦੀ ਇੱਕੋ ਜਿਹੀ ਏ ਜਦ ਜਾਨ। ਸਮਝ ਨਹੀਂ ਆਉਂਦੀ ਕਾਹਤੋਂ ਹੁੰਦੀ ਜ਼ਿਆਦਾ ਗਾਂ ਤੇ ਸੂਰ ਦੀ ਗੱਲ।